ਠੀਕ ਆ ਨਾ ਵੀ ਮੇਰੀ ਮਾਂ ਤਕਲੀਫ 'ਚ ਆ ਜਾਂ ਕਿਵੇਂ, ਕਦੀ ਨਹੀਂ ਪੁੱਛਿਆ ਉਹਨਾਂ ਕਦੀ ਪਾਣੀ ਦਾ ਘੁੱਟ। ਐਦੂ ਤਾਂ ਬੰਦਾ ਕਿਰਾਏਦਾਰ ਹੋਵੇ ਉਹ ਵੀ ਪੁੱਛ ਲੈਂਦਾ, ਇਹ ਬਿਲਕੁਲ ਨਹੀਂ ਪੁੱਛਦੇ। ਫਕੀਰੀ ਰੂਹ ਆ ਤੇ ਵਾਕਈ ਮੈਨੂੰ ਮਿਲੀ ਵੀ ਫਕੀਰੀ। ਬੜਾ ਸਾਂਭ ਨਾ ਤਾਂ ਮੇਰੇ ਘਰ ਵਾਲੇ ਨੇ ਕੀਤੀ ਤੇ ਨਾ ਬੱਚੇ ਸਾਂਭਦੇ ਆ। ਦੇਖੋ ਜੀ, ਆਪਾਂ ਖੁਦ ਆਪਣੇ ਆਪ ਤੇ ਡਿਪੈਂਡ ਆ।
ਅੱਛਾ।
ਹਾਂ ਬਿਲਕੁਲ। ਪਾਣੀ ਦਾ ਮੈਂ ਚਲੋ ਠੀਕ ਆ, ਜੋ ਗੱਲਾਂ ਹੈਗੀਆਂ ਹੈਗੀਆਂ ਨੇ ਨਾ, ਉਹ ਬੱਚੇ ਇਹੋ ਜਿਹੇ ਆ ਕਿ ਪਾਣੀ ਦਾ ਘੁੱਟ ਨਹੀਂ ਪੁੱਛਦੇ।
ਹੂੰ।
ਸਹੀ ਗੱਲ ਆ। ਮੈਂ ਆਪਣਾ ਆਪ ਹੀ ਮੇਰੀ ਸਰਵੈਂਟ ਰੱਖੀ ਹੋਈ ਆ ਤੇ ਆਪਣਾ ਆਪ ਹੀ ਜੀ ਸਾਰਾ ਦਿਨ ਆਪਣਾ ਗੇਟ ਲਾ ਕੇ ਬੈਠੇ ਰਹੀਦਾ, ਬਸ ਜੋ ਵੀ ਹੈਗੀ ਜ਼ਿੰਦਗੀ, ਬਸ ਕੀ ਦੱਸੀਏ ਤੁਹਾਨੂੰ, ਠੀਕ ਨਹੀਂ।
ਅੱਛਾ। ਨਹੀਂ, ਕਦੇ ਸੋਚਿਆ ਸੀਗਾ ਵੀ ਮੈਂ, ਚਲੋ ਤੁਸੀਂ ਭਾਵੁਕ ਵੀ ਹੋ ਜਾਂਦੇ ਹੋ ਮੈਨੂੰ ਪਤਾ ਛੇਤੀ ਛੇਤੀ, ਵੀ ਇੱਕ ਇੰਨਾ ਸੋਹਣਾ ਦੌਰ ਮੈਂ ਹੰਢਾਇਆ ਜ਼ਿੰਦਗੀ ਦਾ, ਇੱਕ ਇੱਕ ਰੁਪਈਆ ਤੁਸੀਂ ਇਕੱਠਾ ਕੀਤਾ ਮਿਹਨਤ ਦੇ ਨਾਲ, ਮੁੜਕੇ ਦੇ ਵਿੱਚ ਗੜੁੱਚ ਹੋ ਕੇ, ਤੇ ਲੱਗਦਾ ਸੀਗਾ ਵੀ ਅੱਜ ਇਹ ਦਿਨ ਵੀ ਆਉਣਗੇ ਵੀ ਪੁੱਤਾਂ ਧੀਏ ਜਦੋਂ ਪਾਣੀ ਨਹੀਂ ਪੁੱਛਦੇ?
ਜੀ ਹਾਂ, ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹ ਤਾਂ ਸੋਚਿਆ ਹੀ ਨਹੀਂ ਸੀ। ਬੱਚੇ ਨੂੰ ਤਾਂ ਇੰਨੇ ਲਾਡਾਂ ਨਾਲ ਪਾਲਿਆ। ਮੈਂ ਅਸੀਂ ਨਵੀਂ ਗੱਡੀ ਦਾਦਾ ਮੋਟਰ ਵਾਲਿਆਂ ਤੋਂ ਕਢਾਈ, ਕੰਟੈਸਾ ਨਿਊ ਗੱਡੀ।
ਠੀਕ ਹੈ, ਠੀਕ ਹੈ।
ਉਹ ਮੈਂ ਛੋਟਾ ਜਿਹਾ ਸੀ ਬੇਟਾ, ਮੈਂ ਉਹਨੂੰ ਵਿੱਚ ਬਿਠਾ ਕੇ ਅਸੀਂ ਰਾਤ ਨੂੰ ਸਭ ਦੇ ਘਰ ਡੱਬੇ ਵੰਡ ਕੇ ਆਏ ਵੀ ਬੱਚਾ ਇੰਨੇ ਲਾਡਾਂ ਨਾਲ ਪਾਲਿਆ ਸੀ, ਲੇਕਿਨ ਹੁਣ ਉਹਨੂੰ ਪਰਵਾਹ ਹੀ ਨਹੀਂ ਹੈ।
ਹੂੰ। ਹੂੰ। ਠੀਕ ਹੈ।
ਦੇਖੋ, ਇਹ ਦਿਲ ਨੂੰ ਦੁੱਖ ਨਹੀਂ ਲੱਗਦਾ?
ਹੂੰ।
ਹਾਂਜੀ।
ਨਹੀਂ ਚਲੋ ਹੁਣ ਤੁਸੀਂ ਗੱਲ ਛੇੜ ਲਈ ਆ ਤਾਂ ਮੈਂ ਵੀ ਛੇੜ ਲੈਣਾ ਵੀ ਪਿੱਪਲ ਸਾਹਿਬ ਨੇ ਕਹਿੰਦੇ ਵੀ ਦਾਰੂ ਆਪਣੇ ਨੂੰ ਬਹੁਤ ਸਮਾਂ ਦਿੱਤਾ, ਜਾਂ ਦਾਰੂ ਦੇ ਵਿੱਚ ਉਹ ਗੜੁੱਚ ਰਹਿੰਦੇ ਸੀ ਜਾਂ ਦਾਰੂ ਪੀਂਦੇ ਸੀ, ਉਹ ਚੀਜ਼ ਨੇ ਫਿਰ ਕਿਵੇਂ ਤੋੜਿਆ ਵੀ ਜਿਹਨੂੰ ਜਿਹੜੀ ਮੁਹੱਬਤ ਦੇ ਲਈ ਉਹ ਬੰਦਾ ਤਰਸਦਾ ਮੇਰੇ ਲਈ ਲੁਧਿਆਣੇ ਆ ਗਿਆ, ਤੇ ਫਿਰ ਉਸ ਤੋਂ ਬਾਅਦ ਇਦਾਂ ਦੀਆਂ ਚੀਜ਼ਾਂ ਵਾਪਰ ਜਾਣਗੀਆਂ, ਦਿਲ ਨੂੰ ਤੋੜ।
ਹਾਂ ਹਾਂ। ਹੂੰ। ਹਾਂ ਹਾਂ। ਬਸ ਸ਼ਰਾਬ ਪੀਣੀ ਸ਼ੁਰੂ ਕਰਤੀ। ਜਿਵੇਂ ਕੋਈ ਮਾਹੌਲ ਇਹੋ ਜਿਹਾ ਸੀ, ਜਿਵੇਂ ਪ੍ਰੋਗਰਾਮ 'ਤੇ ਜਾਈਦਾ ਸੀ ਅਸੀਂ, ਪ੍ਰੋਗਰਾਮ ਕਰਨਾ, ਮਾਣਕ ਭਾਜੀ ਨਾਲ ਗਾਉਂਦੀ ਸੀ ਮੈਂ, ਜਾਂ ਰਮਲਾ ਜੀ ਨਾਲ ਗਾਇਆ, ਛਿੰਦਾ ਜੀ ਨਾਲ ਗਾਇਆ, ਉਹ ਪਿੱਛੇ ਦਾਰੂ ਪੀ ਜਾਣੀ, ਫਿਰ ਚੱਕ ਕੇ ਲਿਆਉਣਾ, ਫਿਰ ਇਹ ਕੋਈ ਚੰਗੀ ਗੱਲ ਆ ਦੇਖੋ।
ਹੂੰ। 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 ਹੂੰ।
ਪਰ ਆਪਣੀ ਲਾਈਫ ਨਹੀਂ ਨਾ ਦੇਖੀ ਉਸ ਬੰਦੇ ਨੇ ਵੀ ਲੇਡੀਜ਼ ਦੀ ਵੀ ਕੋਈ ਲਾਈਫ ਹੁੰਦੀ ਹੈ।
ਹੂੰ। ਇੱਕ
ਆਪਣੇ ਕਮਾਈ ਕਰਕੇ ਪੇਮੈਂਟ ਲੈ ਲੈ ਕੇ ਮੈਂ ਘਰ ਬਣਾਇਆ।
ਜੀ।
ਹਾਂਜੀ, ਤੇ ਬਸ ਹੁਣ ਕੁਛ ਨਹੀਂ ਦੱਸ ਸਕਦੀ ਮੈਂ। ਹਾਂਜੀ, ਵਧੀਆ, ਚਲੋ ਆਪਣੀ ਮੈਂ ਤਾਂ ਹੁਣ ਆਪਣੀ ਇਹ ਸੋਚਦੀ ਹਾਂ ਕਿ ਜਿਹੜਾ ਅਸੀਂ ਕਮਾਇਆ ਉਹਨੂੰ ਹੰਢਾਈਏ, ਹੰਢਾਉਣਾ ਚਾਹੀਦਾ ਕਲਾਕਾਰ ਨੂੰ।
ਨਹੀਂ ਪਰ ਲੱਗਦਾ ਨਹੀਂ ਹੈਗਾ ਵੀ ਆਰਟਿਸਟ ਜਿਹੜੇ ਸਾਰੀ ਉਮਰ ਲੋਕਾਂ ਨੂੰ ਇਸ ਚੀਜ਼ ਦਾ ਹੋਕਾ ਦਿੰਦੇ ਨੇ, ਰੌਲਾ ਪਾਉਂਦੇ ਨੇ ਕਿ ਮਾਂ ਪਿਓ ਦੀ ਸੇਵਾ ਕਰੋ, ਮੇਰੇ ਬੱਚੇ ਲਾਇਕ ਨੇ, ਉਹ ਲੱਗਦਾ ਵੀ ਜਦੋਂ ਆਪਣੇ ਬੱਚੇ ਨਾ ਪੁੱਛਣ ਤਾਂ ਫਿਰ ਕਲਾਕਾਰ ਦਾ ਜਿਹੜਾ ਦਿਲ ਪੁੱਛਿਆ ਹੀ ਜਾਂਦਾ।
ਹਾਂ। ਹੂੰ ਹੂੰ ਹੂੰ। ਹਾਂਜੀ, ਉਹ ਤਾਂ ਬਹੁਤ ਦੁੱਖ ਲੱਗਦਾ, ਬਹੁਤ ਜ਼ਿਆਦਾ। ਦੁੱਖਾਂ ਦਾ ਤਾਂ ਭਰਿਆ ਹੋਇਆ ਦਿਲ, ਤੁਹਾਨੂੰ ਨਹੀਂ ਦੱਸ ਸਕਦੇ ਆਪਾਂ। ਚਲੋ ਜੋ ਵੀ ਹੁਣ ਤੁਸੀਂ ਪੁੱਛਿਆ ਤਾਂ ਆਪਾਂ ਗੱਲ ਕਰ ਲਈ, ਲੇਕਿਨ ਬੱਚੇ ਨੂੰ ਮਾਂ ਬਾਪ ਦੇ ਬਾਰੇ ਸੋਚਣਾ ਚਾਹੀਦਾ, ਠੀਕ ਆ ਨਾ, ਵੀ ਮੇਰੀ ਮਾਂ ਤਕਲੀਫ 'ਚ ਆ ਜਾਂ ਕਿਵੇਂ, ਕਦੀ ਨਹੀਂ ਪੁੱਛਿਆ ਉਹਨਾਂ ਨੇ, ਕਦੀ ਵੀ।
ਹੂੰ। ਹੂੰ। ਹੂੰ
ਪਾਣੀ ਦਾ ਘੁੱਟ ਐਦੂ ਤਾਂ ਬੰਦਾ ਕਿਰਾਏਦਾਰ ਹੋਵੇ ਉਹ ਵੀ ਪੁੱਛ ਲੈਂਦਾ।
ਹੂੰ
ਹਾਂ, ਇਹ ਬਿਲਕੁਲ ਨਹੀਂ ਪੁੱਛਦੇ। ਚਲੋ ਆਪਾਂ ਤਾਂ ਇਹ ਕਹਿੰਦੇ ਵੀ ਜਿਵੇਂ ਜ਼ਿੰਦਗੀ ਹੈਗੀ ਆਪਣੀ।
ਮਤਲਬ ਜਿਹੜੀ ਚਮਕ ਧਮਕ ਆ, ਮੁੜਕਾ ਤੁਹਾਨੂੰ ਵੀ ਓਨਾ ਹੀ ਆ ਰਿਹਾ, ਜ਼ੋਰ ਤੁਹਾਡਾ ਵੀ ਓਨਾ ਹੀ ਲੱਗ ਰਿਹਾ ਤੇ ਤੁਸੀਂ ਵੀ ਉਸੇ ਸਾਰੇ ਦੌਰ ਚੋਂ ਗੁਜ਼ਰ ਰਹੇ ਹੋ।
ਹਾਂ। ਹਾਂਜੀ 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 ਹਾਂਜੀ।
ਪਰ ਜਦੋਂ ਲੱਗਦਾ ਸੀਗਾ ਵੀ ਇਹ ਕੀ ਸੋਚਿਆ ਫਿਰ ਉਦੋਂ?
ਸੋਚਿਆ ਕਿ ਸਾਨੂੰ ਚਾਅ ਚਾਅ ਬਹੁਤ ਹੁੰਦਾ ਸੀ ਵੀ ਸਾਨੂੰ ਇਹ ਹੁੰਦਾ ਸੀ ਪ੍ਰੋਗਰਾਮ 'ਤੇ ਜਾਣਾ ਬਸ, ਉਦੋਂ ਖਿਆਲ ਹੀ ਨਹੀਂ ਸੀ ਹੁੰਦਾ ਕਿਉਂਕਿ ਬਚਪਨ ਜਿਹਾ ਸੀ।
ਹੂੰ ਇੱਕ ਮੈਨੂੰ ਇਹ ਇੱਕ ਇਹ ਵੀ ਆ ਵੀ ਕਲਾਕਾਰਾਂ ਅੱਛਾ।
ਸਾਡੇ 'ਚ ਬਚਪਨ ਸੀਗਾ। ਬਚਪਨ 'ਚ ਇਹ ਹੁੰਦਾ ਵੀ ਚੱਲ ਕੋਈ ਨਹੀਂ, ਜਿਹੜਾ ਹੁਣ ਹੁਣ ਤੱਕ ਵੀ ਇੰਨਾ ਵੱਡਾ ਦਿਲ ਰੱਬ ਨੇ ਦਿੱਤਾ ਹੋਇਆ ਕਿ ਉਹਦਾ ਘੜਾ ਡੁੱਲ ਜੇ ਪਰਵਾਹ ਨਹੀਂ ਕਰਨੀ, ਬਸ ਹਿੰਮਤ ਹੈਗੀ ਆ।
ਅੱਛਾ,
ਪਾਠ ਕਰੀਦਾ ਸਵੇਰੇ ਸਵੇਰੇ ਆਪਣਾ, ਇਹ ਸੋਚੀਦਾ ਵੀ ਮੈਂ ਬਹੁਤ ਸਟਰੋਂਗ ਆ, ਮੈਂ ਬਹੁਤ ਸੋਹਣੀ ਆ, ਆਪਣੇ ਆਪ ਨੂੰ ਐਂ ਕਹੀਦਾ।
ਚੱਕ ਦਾਂਗੇ ਫੱਟੇ। ਅੱਛਾ।